ਨਹੀਂ ਤੇ ਸਿੱਖ ਕਿਸੇ ਧਰਮ ਦੀ ਵਿਰੋਧਤਾ ਵੀ ਨਹੀਂ ਕਰਦਾ, ਪਰ ਵਾਰ-ਵਾਰ ਕੁਝ ਸ਼ਰਾਰਤੀ ਲੋਕ ਸਿੱਖ ਧਰਮ ਦਾ ਬਿਨਾਂ ਵਜ੍ਹਾ ਤੋਂ ਵਿਰੋਧ ਕਰਦੇ ਆ। ਇਸੇ ਤਰ੍ਹਾਂ Damdami taksal ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ, ਅਸੀਂ ਹਿੰਦੂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਹਿੰਦੂ ਧਰਮ ਦੇ ਕੁਝ ਸ਼ਰਾਰਤੀ ਲੋਕ ਜਿਨ੍ਹਾਂ ਨੇ ਬਿਨਾਂ ਵਜ੍ਹਾ ਤੋਂ, ਬਿਨਾਂ ਕਾਰਨ ਤੋਂ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਪੁਤਲਾ ਸਾੜਨ ਦੀ ਬਹੁਤ ਵੱਡੀ ਭਾਰੀ ਬੱਜਰ ਕੁਰਹਿਤ ਕੀਤੀ ਆ। ਪਰ ਪੁਤਲਾ ਸਾੜਨ ਤੋਂ ਪਹਿਲਾਂ ਸਾਨੂੰ ਆਪਣੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਅਫਸੋਸ ਆ। ਅਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਕਿ ਹਾਲ ਗੇਟ ਦੇ ਸਾਹਮਣੇ ਪੁਤਲਾ ਸਾੜਨ ਵਾਸਤੇ ਕੋਈ ਸ਼ਰਾਰਤੀ ਲੋਕ ਇਕੱਠੇ ਹੋਏ ਆ, ਪਰ ਪੁਤਲਾ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਸਾੜਿਆ ਗਿਆ। ਪੁਤਲਾ ਸਾੜਨ ਤੋਂ ਬਾਅਦ ਅਸੀਂ ਵੀ ਪਹੁੰਚ ਗਏ, ਪਰ ਦੂਜੀ ਸ਼ਰਾਰਤ ਉਹ ਲੋਕ ਹਾਥੀ ਗੇਟ ਦੇ ਸਾਹਮਣੇ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਸਾੜਨ ਲੱਗੇ, ਪਰ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਆਪਣੇ ਖਾਲਸੇ ਨੂੰ ਹਿੰਮਤ ਦਿੱਤੀ। ਹਿੰਮਤ ਕਰਕੇ ਗੁਰੂ ਕਾ ਖਾਲਸਾ ਸੱਤ ਗਿਣਤੀ ਦੇ ਵਿੱਚ, ਉਧਰ ਅਣਗਿਣਤ, ਪ੍ਰਸ਼ਾਸਨ ਵੀ ਅਣਗਿਣਤ, ਪਰ ਸੱਤਾਂ ਸਿੰਘਾਂ ਨੂੰ ਵੇਖ ਕਰਕੇ ਉਹ ਸ਼ਰਾਰਤੀ ਲੋਕ, ਬੇਗੈਰਤੇ ਲੋਕ, ਬੇਅਣਖੇ ਲੋਕ ਛੱਡ ਕੇ ਭੱਜ ਗਏ। ਪਰ ਸਾਡੇ ਪ੍ਰਸ਼ਾਸਨ ਨੇ ਸਾਨੂੰ ਗ੍ਰਿਫਤਾਰ ਗ੍ਰਿਫਤਾਰ ਕਰਕੇ ਦੋ ਦਿਨ ਜੇਲ੍ਹ ਦੇ ਵਿੱਚ ਬੰਦ ਰੱਖਿਆ। ਪਰ ਅਸੀਂ ਉਹਨਾਂ ਸਿੰਘਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਤਨਦੇਹੀ ਦੇ ਨਾਲ ਪੈਰਵਾਈ ਕਰਕੇ ਸਾਨੂੰ ਬਾ ਇੱਜ਼ਤ ਜੇਲ੍ਹ ਦੇ ਵਿੱਚੋਂ ਰਿਹਾ ਕਰਾਇਆ। ਪਰ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਾਂਗਾ ਕਿ ਜੇਲ੍ਹ ਸੁਪਰਡੈਂਟ ਦਾ ਅੰਦਰ ਕੋਈ ਚੰਗਾ ਰਵੱਈਆ ਨਹੀਂ। ਜਿਹੜੇ ਸਿੰਘਾਂ ਨੇ ਅੰਦਰ ਉਹਨਾਂ ਸ਼ਿਵ ਸੈਨੀਆਂ ਦੀ ਸੇਵਾ ਕੀਤੀ ਆ, ਪਰ ਗਲਤੀ ਉਹਨਾਂ ਦੀ ਆ। ਪਹਿਲਾਂ ਉਹਨਾਂ ਨੇ ਜੈਕਾਰੇ ਲਾਏ, ਗੁਰੂ ਕੇ ਸਿੱਖਾਂ ਨੇ ਉਹਨਾਂ ਦੀ ਸੇਵਾ ਕੀਤੀ, ਪਰ ਸੁਪਰਡੈਂਟ ਨੂੰ ਇਹ ਵਿਹਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਤੁਹਾਨੂੰ ਜਾਨੋਂ ਮਰਵਾ ਦੂੰਗਾ। ਜਾਨੋਂ ਮਾਰਨ ਦੀਆਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਨੂੰ ਨਜ਼ਰਬੰਦ ਵੀ ਕੀਤਾ ਗਿਆ। ਪਰ ਇਹ ਦੁਰਵਿਹਾਰ ਆ, ਵਿਹਾਰ ਨਹੀਂ। ਚੱਕੀਆਂ ਦੇ ਵਿੱਚ ਉਹਨਾਂ ਗੁਰਸਿੱਖਾਂ ਨੂੰ, ਗੁਰਮੁਖ ਪਿਆਰਿਆਂ ਨੂੰ ਬੰਦ ਕੀਤਾ ਗਿਆ। ਪਰ ਮੈਂ ਕੌਮ ਨੂੰ ਇਹ ਸੁਨੇਹਾ ਦੇਵਾਂਗਾ ਕਿ ਜੇਕਰ ਐਸੇ ਤਰ੍ਹਾਂ ਆਪਾਂ ਕੁੰਭ ਦੀ ਨੀਂਦ ਸੁੱਤੇ ਰਹੇ ਤੇ ਆਪਣੀ ਕੋਈ ਇਹ ਸਿੱਖਾਂ ਵਾਲੀ ਕੋਈ ਗੈਰਤ ਅਣਖ ਨਹੀਂ। ਆਪਾਂ ਜਾਗੀਏ ਆਪਣੇ ਹੱਕ ਵਾਸਤੇ। ਇਹ ਨਹੀਂ ਕਿ ਪਰਾਏ ਦੇ ਨਾਲ ਆਪਾਂ ਵਧੀਕੀ ਕਰਨੀ ਆ। ਅਸੀਂ ਹਰ ਇੱਕ ਧਰਮ ਦਾ, ਹਰ ਇੱਕ ਨਾਗਰਿਕ ਦਾ ਸਤਿਕਾਰ ਕਰਦੇ ਆ, ਪਰ ਸਾਡੇ ਨਾਲ ਬਿਨਾਂ ਵਜ੍ਹਾ ਤੋਂ ਵਧੀਕੀ ਕਰਦੇ ਆ। ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸਾਡਾ ਨਿੱਜ ਸਵਾਰਥ ਵਾਹਿਗੁਰੂ ਗੁਰੂ ਪੰਥ ਦਾ ਕਾਰਜ ਸਮਝ ਕਰਕੇ ਤਨਦੇਹੀ ਦੇ ਨਾਲ ਇਹ ਪੈਰਵਾਈ ਕਰਕੇ ਸਾਨੂੰ ਰਿਹਾ ਕਰਿਆ, ਅਸੀਂ ਉਹਨਾਂ ਸਿੰਘਾਂ ਦਾ, ਗੁਰੂ ਪਿਆਰਿਆਂ ਦਾ, ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।